ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਜਿਹੜਾ ਉਹ 2018 ਦੇ ਵਿੱਚ ਹੋਂਦ ਵਿੱਚ ਆਇਆ ਸੀ। ਉਸ ਸਮੇਂ 200 ਰੁਪਇਆ ਪ੍ਰਤੀ ਮਹੀਨਾ ਜਿਹੜਾ ਟੈਕਸ ਦੇਣਾ ਲਾਜ਼ਮੀ ਹੋਇਆ ਸੀਗਾ ਕਿ ਜਿਹੜੇ ਵੀ ਲੋਕ ਟੈਕਸ ਪੇ ਕਰਦੇ ਨੇ, ਟੈਕਸ ਪੇਅਰ ਨੇ, ਉਹਨਾਂ ਨੂੰ 200 ਰੁਪਇਆ ਪ੍ਰਤੀ ਮਹੀਨਾ ਜਿਹੜਾ ਉਹ ਰਾਜ ਨੂੰ ਐਕਸਟਰਾ ਟੈਕਸ ਦੇਣਾ ਪਊਗਾ। ਇਹ 2018 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਸਮੇਂ ਆਇਆ ਸੀ। ਕਾਫੀ ਸਾਰੀਆਂ ਇੰਸਟੀਟਿਊਸ਼ਨ, ਕਾਫੀ ਸਾਰੀਆਂ ਜਿਹੜੀਆਂ ਐਸੋਸੀਏਸ਼ਨ ਨੇ, ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤਾ ਕਿ ਅਸੀਂ ਇਹ ਟੈਕਸ ਜਿਹੜਾ ਸਾਲ 'ਚ ਅਸੀਂ ਹਰੇਕ ਮਹੀਨੇ ਸਾਨੂੰ ਭਰਾਉਣਾ ਪੈਂਦਾਗਾ, ਬੜੀ ਪ੍ਰੋਬਲਮ ਆਉਂਦੀ ਹੈ, ਹਰੇਕ ਮਹੀਨੇ ਸਾਨੂੰ ਜਾਣਾ ਪੈਂਦਾ, ਤਾਂ ਇਹਨੂੰ ਇੱਕ ਮੁਸ਼ਤ ਕਰ ਦਿੱਤਾ ਜਾਵੇ, ਯਾਨੀ ਸਾਲ 'ਚ ਜੇਕਰ ਤੁਸੀਂ ਇੱਕ ਵਾਰ ਭਰਾ ਦੋ, ਛੋਟ ਕੀ ਦਿਓਗੇ, ਕੰਸੈਸ਼ਨ ਕੀ ਦਿਓਗੇ? ਤਾਂ ਮੈਂ ਉਸੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਬਿਲਕੁਲ ਆਪਾਂ ਇਹਨਾਂ ਨੂੰ 200 ਰੁਪਈਆ ਜਿਹੜਾ ਸਾਲਾਨਾ ਛੋਟ ਦੇਵਾਂਗੇ। ਸੋ ਹੁਣ ਜਿਹੜਾ ਕੋਈ ਵੀ ਵਿਅਕਤੀ ਇਹ ਟੈਕਸ ਭਰਨ ਵੇਲੇ ਜਦੋਂ ਇੱਕ ਵਾਰ ਭਰੂਗਾ, ਜੇਕਰ ਉਹ ਸਾਲ ਦੇ ਵਿੱਚ ਇੱਕ ਵਾਰ ਭਰੂਗਾ ਤਾਂ ਉਹਨੂੰ 200 ਰੁਪਇਆ ਜਿਹੜਾ ਸਾਲ ਦਾ ਬਚ ਜਾਊਗਾ ਤੇ ਹੁਣ 2400 ਦੀ ਬਜਾਏ ਉਹਨੂੰ 2200 ਰੁਪਇਆ ਇਹ ਟੈਕਸ ਅਦਾ ਕਰਨਾ ਪਊਗਾ। ਸੋ 200 ਰੁਪਏ ਦਾ ਟੈਕਸ ਜਿਹੜਾ ਕੰਸੈਸ਼ਨ ਜਿਹੜਾ ਉਹ ਮੈਂ ਸਮਝਦਾ ਰਾਜ ਦੇ ਟੈਕਸ ਪੇਅਰ ਨੇ ਅੱਜ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਦਿੱਤਾ ਗਿਆ।